ਸ੍ਰੀ ਗੁਰੂ ਨਾਨਕ ਦੇਵ ਦੇ 556ਵਾਂ ਪ੍ਰਕਾਸ਼ ਪੁਰਬ ਤੇ ਅੱਜ ਗੁਰਦੁਆਰਾ ਸੱਤ ਕਰਤਾਰੀਆਂ ਵਿਖੇ ਕਿ ਛੇਵਾਂ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ ਵਾ। ਇਸ ਵਿੱਚ ਦੇਖੋ ਕਿ ਜਿਸ ਤਰ੍ਹਾਂ ਕੈਂਸਰ ਵਾਲੇ ਪੀੜਤ ਬੱਚੇ ਹੁੰਦੇ ਆ ਜਾਂ ਕਿਸੇ ਤਰ੍ਹਾਂ ਦਾ ਵੀ ਇਨਸਾਨ ਕੋਈ ਵੀ ਹੋਗਾ ਵਾ ਤੇ ਥੈਲਾਸੀਮੀਆ ਵਾਲੇ ਪੇਸ਼ੈਂਟ ਆ, ਉਹਨਾਂ ਵਾਸਤੇ ਖੂਨਦਾਨ ਕੈਂਪ ਲਗਾਇਆ ਗਿਆ। ਇਹ ਫ੍ਰੀ ਕੋਸਟਲੀ ਖੂਨਦਾਨ ਕੈਂਪ ਹੁੰਦਾ ਵਾ। ਦੇਖੋ ਕਿ ਇੱਥੇ ਅੱਜ ਖੂਨਦਾਨ ਦੇ ਕੈਂਪ ਵਿੱਚ ਵੀ ਕਾਫੀ ਮੇਰੇ ਵੀਰ ਭਰਾ ਸੱਜਣ ਦਾਨੀ ਅੱਜ ਖੂਨਦਾਨ ਕੈਂਪ ਵਿੱਚ ਪਹੁੰਚੇ ਆ, ਕਿ ਇੱਥੇ ਖੂਨਦਾਨ ਕਰਦੇ ਪਏ ਆ, ਕਿ ਸੰਗਤਾਂ ਦਾ ਕਾਫੀ ਸਹਿਯੋਗ ਮਿਲਦਾ ਪਿਆ ਵਾ ਕਿ ਅੱਜ ਇੱਥੇ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਬੱਬੂ ਭਾਈ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਗਾ। ਉੱਥੇ ਵੇਖੋ ਸੰਗਤਾਂ ਦਾ ਵੀ ਕਾਫੀ ਸਹਿਯੋਗ ਮਿਲਦਾ ਪਿਆ ਵਾ ਤੇ ਇੱਥੋਂ ਦੇ ਮੌਜੂਦ ਸੰਗਤਾਂ ਨਾਲ ਗੱਲਬਾਤ ਕਰਨੀ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਇਹ ਦੇਖੀਏ ਕਿ ਸ਼੍ਰੀ ਗੁਰੂ ਨਾਨਕ ਦੇਵ 556 ਪ੍ਰਕਾਸ਼ ਪੁਰਬ ਤੇ ਖੂਨਦਾਨ ਕੈਂਪ ਲਗਾਇਆ ਪਿਆ, ਤੁਸੀਂ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਬਿਲਕੁਲ ਜੀ, ਇਹ ਜਿਹੜਾ ਇੱਕ ਕੈਂਪ ਤੇ ਕਾਫੀ ਲੱਗਦੇ ਰਹਿੰਦੇ ਚਲੋ, ਤੇ ਬਾਕੀ ਇਹ ਜਿਹੜਾ ਕੈਂਪ ਹੈਗਾ ਜੀ, ਇਹ ਥੈਲੀਸੀਮੀਆ ਦੇ ਬੱਚਿਆਂ ਲਈ ਹੈਗਾ। ਇਹ ਥੈਲੀਸੀਮੀਆ ਦੇ ਬੱਚਿਆਂ ਦੇ ਉਹ ਬਿਮਾਰੀ ਹੈ ਵੀ ਜਿਹਦੇ ਵਿੱਚ ਬੱਚਿਆਂ ਦਾ ਬਲੱਡ ਜਿਹੜਾ ਘਟਦਾ ਰਹਿੰਦਾ ਹੈਗਾ ਤੇ ਇੱਕ ਹਰ ਮਹੀਨੇ ਕਦੀ ਕਿਸੇ ਨੂੰ 1 ਯੂਨਿਟ, ਕਈ ਇਹੋ ਜਿਹੇ ਵੀ ਬੱਚੇ ਆ ਜਿਨ੍ਹਾਂ 2-3 ਯੂਨਿਟ ਤੱਕ ਵੀ ਜਾਂਦਾ। ਮਤਲਬ ਉਹਨਾਂ ਦੇ ਕਹਿਣ ਦਾ ਮਤਲਬ ਵੀ ਉਹਨਾਂ ਦਾ ਜਿਹੜੀ ਜ਼ਿੰਦਗੀ ਹੈ, ਉਹਨਾਂ ਦੀ ਜਿਹੜੀ ਲਾਈਫ ਹੈ ਜਿਹੜੀ, ਉਹ ਸਾਡੇ ਬਲੱਡ ਦੇ ਉੱਪਰ ਡਿਪੈਂਡ ਹੈ। ਅਸੀਂ ਉਹਨਾਂ ਨੂੰ ਖੂਨ ਦੇਵਾਂਗੇ ਤੇ ਉਹਨਾਂ ਦੀ ਜ਼ਿੰਦਗੀ ਜਿਹੜੀ ਚੱਲਦੀ ਰਹੇਗੀ, ਸਾਹ ਚੱਲਦੇ ਰਹਿਣਗੇ ਉਹਨਾਂ ਦੇ।
ਦੇਖੀਏ ਤਾਂ ਹੁਣ ਕੈਂਸਰ ਵਾਲੇ ਪੀੜਤ ਵਾਲੇ, ਥੈਲਾਸੀਮੀਆ ਜਾਂ ਮਤਲਬ ਕਿ ਹੋਰ ਕਿਸੇ ਨੂੰ ਵੀ ਜਦੋਂ ਜ਼ਰੂਰਤ ਪੈ ਜਾਂਦੀ ਖੂਨ ਦੇ ਲੈਣ ਦੀ, ਉਹਨਾਂ ਵਾਸਤੇ ਕਿ ਜਾਂ ਇਕੱਲੇ ਇਹਨਾਂ ਵਾਸਤੇ ਹੀ ਹੈ, ਥੈਲਾਸੀਮੀਆ ਕੈਂਸਰ ਵਾਲੇ ਪੀੜਤ ਵਾਲੇ ਵਾਸਤੇ?
ਨਹੀਂ, ਬਾਕੀਆਂ ਲਈ ਵੀ, ਸਾਰਿਆਂ ਲਈ। ਬਾਕੀ ਇਹ ਵੀ ਮੇਨ ਜਿਹੜਾ ਹੈਗਾ, ਸਾਡਾ ਮੇਨ ਮੋਟਿਵ ਜਿਹੜਾ ਹੈਗਾ, ਜਿਹੜੀ ਪ੍ਰੈਫਰੈਂਸ ਜਿਹੜੀ ਹੈ ਉਹਦਾ ਥੈਲੇਸੀਮੀਆ ਲਈ, ਇਹਨਾਂ ਬਾਕੀ ਕੈਂਸਰ ਵਾਲੇ ਪੀਰੀਅਡ ਲਈ, ਹੋਰ ਵੀ ਕਿਸੇ ਨੂੰ ਜਿਹਨੂੰ ਵੀ ਐਮਰਜੈਂਸੀ ਹੋਵੇ ਜਿਹੜੇ ਆ, ਉਹਨਾਂ ਲਈ ਵੀ ਹੈ ਸਾਰੇ।
ਦੇਖੀਏ ਸੰਗਤਾਂ ਨੂੰ ਤਾਂ ਕਾਫੀ ਭਰਪੂਰ ਤੁਹਾਨੂੰ ਸਹਿਯੋਗ ਮਿਲਦਾ ਪਿਆ, ਕਾਫੀ ਜਾਣੇ ਇਹਦੇ ਵੀਰ ਭਰਾ ਚੱਲ ਕੇ ਖੂਨਦਾਨ ਕੈਂਪ ਦੇਣ ਆਏ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਦੇਖੋ ਜੀ, ਇੱਥੇ ਇਹੋ ਜਿਹੇ ਵੀ ਆਏ ਹੈਗੇ ਆ, ਇੱਕ ਦੀ ਉਮਰ ਜਿਹੜੀ 44 ਇਅਰਸ ਹੈ, 44 ਸਾਲ, ਤੇ 66ਵੀਂ ਵਾਰ ਜਿਹੜਾ ਉਹ ਬਲੱਡ ਦੇ ਰਹੇ ਆ। ਤੇ ਇੱਥੇ ਹੁਣ ਬਟਾਲੇ ਦੇ ਸਾਡੇ ਲੀਡਰ ਹੈ ਨਰੇਸ਼ ਮਹਾਜਨ ਜੀ, ਉਹਨਾਂ ਦੀ ਏਜ ਜਿਹੜੀ ਹੈ 64 ਇਅਰਸ ਹੈ ਤੇ 64ਵਾਂ ਜਿਹੜਾ ਇਹਨਾਂ ਦਾ ਵੀ ਜਿਹੜਾ ਵੀ ਉਹ ਬਲੱਡ ਹੈ।
ਠੀਕ ਹੈ ਜੀ, ਧੰਨਵਾਦ ਦੇਖੀਏ ਜੀ, ਕਾਫੀ ਜ਼ਿਆਦਾ ਸੰਗਤਾਂ ਦਾ ਪਿਆਰ ਮਿਲਦਾ, ਨਾਲੇ ਹੋਰ ਮੌਜੂਦ ਇੱਥੋਂ ਦੇ ਸੰਗਤਾਂ ਨਾਲ ਗੱਲਬਾਤ ਕਰਨੀ ਆ।
ਜੀ।
ਸ਼੍ਰੀ ਗੁਰੂ ਹਰਗੋਬਿੰਦ ਸੇਵਾ ਸੁਸਾਇਟੀ, ਗੱਤਕਾ ਸੁਸਾਇਟੀ ਵੱਲੋਂ ਥੈਲੇਸੀਮੀਆ ਦੇ ਬੱਚਿਆਂ ਵਾਸਤੇ ਖੂਨਦਾਨ ਦੇ ਕੈਂਪ ਦਾ ਆਯੋਜਨ ਕੀਤਾ ਗਿਆ। ਬਹੁਤ ਹੀ ਵਧੀਆ ਉਪਰਾਲਾ ਹੈ ਤੇ ਅਸੀਂ ਸ਼ਲਾਘਾ ਕਰਦੇ ਹਾਂ ਇਹਨਾਂ ਭਰਾਵਾਂ ਦੀ, ਹਰਮਿੰਦਰ ਸਿੰਘ ਹੋਣਾਂ ਦੀ ਤੇ ਇਹਨਾਂ ਦੀ ਸੁਸਾਇਟੀ ਦੀ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ। ਥੈਲੇਸੀਮੀਆ ਦੇ ਬੱਚਿਆਂ ਨੂੰ ਜਿਹੜਾ ਵਾ ਖੂਨ ਦੀ ਬਹੁਤ ਜ਼ਰੂਰਤ ਹੁੰਦੀ ਹੈ। ਉਹਨਾਂ ਨੂੰ ਕਈਆਂ ਨੂੰ 15 ਦਿਨਾਂ ਬਾਅਦ, ਕਈਆਂ ਨੂੰ 1 ਮਹੀਨੇ ਬਾਅਦ ਜਿਹੜਾ ਬਲੱਡ ਦੀ ਲੋੜ ਪੈਂਦੀ ਹੈ। ਤੇ ਇਸ ਕਰਕੇ ਉਹਨਾਂ ਦਾ ਜਿਹੜਾ ਜੀਵਨ ਹੈ, ਇਹ ਸਾਡੇ ਦਿੱਤੇ ਖੂਨ ਤੇ ਚੱਲਦਾ ਹੈ। ਬਾਕੀ ਖੂਨ ਇੱਕ ਇਹੋ ਜਿਹੀ ਚੀਜ਼ ਜਿਹੜੀ ਡੁਪਲੀਕੇਟ ਅੱਜ ਤੱਕ ਨਾ ਕਿਸੇ ਨੇ ਤਿਆਰ ਕੀਤੀ, ਨਾ ਕਿਸੇ ਸਾਇੰਟਿਸਟ ਵੱਲੋਂ ਬਣਿਆ। ਇਹ ਖੂਨ ਅਸੀਂ ਇੱਕ ਦੂਜੇ ਨੂੰ ਦੇ ਕੇ ਹੀ ਇੱਕ ਦੂਜੇ ਦੀ ਜ਼ਿੰਦਗੀ ਬਚਾ ਸਕਦੇ ਹਾਂ। ਤੇ ਸਾਨੂੰ ਇਹ ਤੋਂ ਡਰਨਾ ਨਹੀਂ ਚਾਹੀਦਾ, ਖੂਨ ਦੇਣਾ ਚਾਹੀਦਾ ਹੈ ਤਾਂ ਕਿ ਔਖੇ ਵੇਲੇ ਕਿਸੇ ਨੂੰ ਜ਼ਰੂਰਤ ਪਵੇ ਤੇ ਉਸਦੇ ਸਾਡਾ ਇਹ ਖੂਨ ਜਿਹੜਾ ਉਸਦੇ ਕੰਮ ਆ ਸਕੇ। ਤੇ ਅਸੀਂ ਇਸੇ ਤਰ੍ਹਾਂ ਸਾਰੇ ਭਰਾਵਾਂ ਨੂੰ ਅਪੀਲ ਕਰਾਂਗੇ ਵੀ ਡਰ ਕੇ ਨਾ ਇਹਨਾਂ ਖੂਨਦਾਨ ਕੈਂਪਾਂ ਦੇ ਵਿੱਚ ਹਿੱਸਾ ਲਵੋ ਤੇ ਆਪਣਾ ਖੂਨ ਦੇ ਕੇ ਜੇ ਕਿਸੇ ਦੀ ਜ਼ਿੰਦਗੀ ਬਚ ਸਕਦੀ ਹੈ ਤੇ ਬਚਾਉਣੀ ਚਾਹੀਦੀ ਹੈ। ਜੈ ਸ਼੍ਰੀ ਰਾਮ ਜੀ।
ਦੇਖੀਏ ਕਿ ਖੂਨ ਇੱਕ ਇਹੋ ਜਿਹੀ ਚੀਜ਼ ਆ ਕਿ ਇਹ ਕਦੀ ਵੀ ਕਿਸੇ ਦੇ ਵੀ ਕੰਮ ਆ ਸਕਦਾ ਵਾ। ਇਹ ਸਾਨੂੰ ਕਦੀ ਵੀ ਖੂਨ ਦੇਣ ਨਾਲ ਕਮਜ਼ੋਰੀ ਨਹੀਂ ਆਉਂਦੀ, ਨਾ ਹੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਆ। ਤੇ ਔਰ ਆਪਣੇ ਵੀਰ ਭਰਾ ਪੱਤਰਕਾਰ ਨਾਲ ਗੱਲ ਕਰਨੇ ਆ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਬਸ ਵਧੀਆ ਸਰ। ਸਰ ਦੇਖੀਏ, ਅੱਜ ਇੱਥੇ ਭਾਈ ਸਾਹਿਬ ਭਾਈ ਹਰਮਿੰਦਰ ਸਿੰਘ ਬੱਬੂ ਭਾਈ ਨੇ ਛੇਵਾਂ ਖੂਨਦਾਨ ਕੈਂਪ ਲਗਾਇਆ ਵਾ ਤੇ ਸੰਗਤਾਂ ਦਾ ਕਾਫੀ ਭਰਪੂਰ ਸਹਿਯੋਗ ਮਿਲਦਾ ਪਿਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਜੀ ਬਿਲਕੁਲ, ਇਹ ਵੱਧ ਚੜ੍ਹ ਕੇ ਆਉਣਾ ਚਾਹੀਦਾ ਇਸ ਖੂਨਦਾਨ ਕੈਂਪ ਤੇ। ਜੇਕਰ ਕਿਸੇ ਖੂਨ ਦੇ ਨਾਲ ਕਿਸੇ ਦੀ ਜ਼ਿੰਦਗੀ ਬਚ ਸਕਦੀ ਹੈ ਤਾਂ ਇਸ ਤੋਂ ਵੱਡਾ ਦਾਨ ਕੋਈ ਵੀ ਨਹੀਂ। ਖੂਨਦਾਨ ਮਹਾਦਾਨ ਕਿਹਾ ਗਿਆ, ਇਸੇ ਕਰਕੇ ਉਸ ਨੂੰ ਮਹਾਦਾਨ ਕਿਹਾ ਗਿਆ ਕਿਉਂਕਿ ਖੂਨ ਜਦੋਂ ਜਿਸ ਨੂੰ ਖੂਨ ਦੀ ਘਾਟ ਹੁੰਦੀ ਹੈ, ਜਦੋਂ ਉਹ ਖੂਨ ਜਿਹੜਾ ਦਾਨ ਕੀਤਾ ਹੁੰਦਾ ਕਿਸੇ ਨੂੰ ਚੜ੍ਹਦਾ ਵਾ ਤਾਂ ਉਸ ਦੀ ਜ਼ਿੰਦਗੀ ਬਚਦੀ ਹੈ। ਤਾਂ ਫਿਰ ਅਸੀਸਾਂ ਉਸ ਇਕੱਲੇ ਦੀਆਂ ਨਹੀਂ ਦਿੰਦੀਆਂ, ਉਸ ਦੇ ਪਰਿਵਾਰਿਕ ਮੈਂਬਰ ਵੀ ਉਸ ਨੂੰ ਬਾਅਦ ਵਿੱਚ ਅਸੀਸਾਂ ਦਿੰਦੇ ਨੇ। ਤਾਂ ਇਸ ਕਰਕੇ
ਕਹਿੰਦੇ ਕਿ ਖੂਨ ਦੇਣ ਨਾਲ ਕਮਜ਼ੋਰੀ ਹੋ ਜਾਂਦੀ, ਕਈ ਜਾਣੇ ਕਹਿੰਦੇ ਆ।
ਨਹੀਂ, ਬਿਲਕੁਲ ਜੀ, ਇਹ ਵੇਖੋ 66 ਵਾਰ ਦੇ ਰਿਹਾ ਜੇ ਖੂਨ, ਅੱਜ 66 ਵਾਰ ਆ ਇਸਦਾ ਖੂਨ, ਕਹਿੰਦੇ 66 ਵਾਰ ਦੇ ਰਿਹਾ। ਤਾਂ ਜੇ ਕਮਜ਼ੋਰੀ ਆਉਂਦੀ ਹੁੰਦੀ ਤਾਂ ਇਹਦਾ ਐਡਾ ਫਿੱਟ ਹੋਣਾ ਸੀ। ਇਹ ਕਹਿੰਦੇ ਸ਼ਾਮ ਨੂੰ ITI ਮੈਨੂੰ ਮਿਲ ਲਓ ਆਣ ਕੇ, ਐਕਸਰਸਾਈਜ਼ ਲੱਗਦੀ ਹੋਵੇਗੀ ਜੀ।
ਦੇਖੋ ਕਿ ਸਾਡੇ ਪੱਤਰਕਾਰ ਸਾਹਿਬ ਦਾ ਇੰਨਾ ਜ਼ਿਆਦਾ ਸਹਿਯੋਗ ਹੈ ਕਿ ਇਹ ਵੀ ਇੱਥੋਂ ਆਏ ਆ। ਤਾਂ ਦੇਖੋ ਕਿ ਕਦੀ ਵੀ ਖੂਨ ਦੇਣ ਨਾਲ ਕਦੀ ਕਮਜ਼ੋਰੀ ਨਹੀਂ ਆਉਂਦੀ। ਆ ਦੇਖੋ ਸਾਡੇ ਵੀਰ ਇੱਥੇ ਇੱਕ ਦਿੰਦੇ ਪਏ ਆ, 66ਵੀਂ ਵਾਰ ਖੂਨ ਦਿੰਦੇ ਪਏ ਆ ਤੇ ਇੱਥੇ ਕਾਫੀ ਜ਼ਿਆਦਾ ਪਿਆਰ ਮਿਲਦਾ ਪਿਆ ਵਾ ਕਿ ਸੰਗਤਾਂ ਦਾ, ਕਿ ਕਿੰਨੇ ਜਾਣੇ ਦੇਖੋ ਦੀ ਮੇਰੇ ਵੀਰ ਭਰਾ ਅੱਜ ਖੂਨਦਾਨ ਦੇਣ ਇੱਥੇ ਪਹੁੰਚੇ ਆ। ਕਦੀ ਵੀ ਖੂਨ ਦੇਣ ਨਾਲ ਕਦੀ ਵੀ ਕਮਜ਼ੋਰੀ ਨਹੀਂ ਆਉਂਦੀ, ਕਦੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਂਦੀ। ਆਓ ਜਿਹੜੇ ਵੀਰ ਭਰਾ ਖੂਨ ਦਿੰਦੇ ਪਏ ਉਹਨਾਂ ਨਾਲ ਗੱਲਬਾਤ ਕਰਨੇ ਆ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਰ, ਤੁਸੀਂ ਅੱਜ ਖੂਨ ਦੇਣ ਦਾਨ ਕਰਨ ਆਏ ਜੇ ਤੇ ਕਿੱਦਾਂ ਦਾ ਮਹਿਸੂਸ ਹੁੰਦਾ ਤੁਹਾਨੂੰ?
ਬੜਾ ਵਧੀਆ ਮਹਿਸੂਸ ਹੁੰਦਾ ਭਾਜੀ।
ਹਾਂਜੀ,
ਇਹ ਹੈ ਕਿ ਖੂਨ ਭਾਜੀ ਕਿਸੇ ਚੰਗੇ ਲੇਖੇ ਲੱਗ ਜਾਂਦਾ ਭਾਜੀ। ਚਲੋ ਹਰ ਇੱਕ ਜਿਹਨੂੰ ਲੋੜਵੰਦ ਨੂੰ ਜ਼ਰੂਰਤ ਹੈ ਭਾਜੀ, ਉਹਨੂੰ ਜ਼ਰੂਰ ਦੇਣਾ ਚਾਹੀਦਾ ਵਾ। ਗਾਂਹ ਵਿੱਚ ਕਿਤੇ ਲੋੜ ਹੋਏਗੀ ਤਾਂ ਆਪਾਂ ਜ਼ਰੂਰ ਦੇਵਾਂਗੇ ਭਾਜੀ।
ਤੁਹਾਡੀ ਤਾਂ ਬਹੁਤ ਵਧੀਆ ਸੋਚਣੀ ਕਿ ਇਹ ਜ਼ਰੂਰਤਮੰਦ ਦੇ ਕੰਮ ਆ ਜਾਂਦਾ। ਜਿੱਦਾਂ ਅੱਜ ਕੈਂਸਰ ਵਾਲੇ ਔਰ ਨਾ ਕਿ ਥੈਲਾਸੀਮੀਆ ਪੇਸ਼ੈਂਟ ਵਾਸਤੇ ਖੂਨਦਾਨ ਚੱਲਣ ਡਿਆ ਵਾ, ਕੈਂਪ ਲੱਗਾ ਵਾ। ਚਲੋ ਹੋਰ ਵੀ ਕੋਈ ਵੀ ਸੱਜਣਦਾਨੀ ਵੀ ਲੈ ਸਕਦਾ ਕਿਸੇ ਨੂੰ ਜ਼ਰੂਰਤ ਹੋਵੇ। ਜਿਹੜੇ ਸੱਜਣਦਾਨੀ ਨਹੀਂ ਖੂਨਦਾਨ ਕਰਦੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਭਾਜੀ ਇਹੋ ਸੰਦੇਸ਼ ਹੈ ਕਿ ਵੱਧ ਚੜ੍ਹ ਕੇ ਜਿੰਨੀ ਵੀ ਸੇਵਾ ਹੁੰਦੀ ਹੈ ਕਰੋ ਭਾਜੀ। ਜਿੱਥੇ ਖੂਨ ਦੇਣਾ ਬਣਦਾ ਉੱਥੇ ਦਿਓ ਭਾਜੀ। ਜੇ ਸਾਡੇ ਖੂਨ ਦੇਣ ਦੇ ਨਾਲ ਕਿ ਕੋਈ ਕਿਸੇ ਦਾ ਪਰਿਵਾਰ ਜਿਹੜਾ ਭਾਜੀ ਸੁਖੀ ਵਸਦਾ ਜਾਂ ਉਹਨੂੰ ਜ਼ਰੂਰਤ ਪੂਰੀ ਹੋ ਜਾਂਦੀ ਹੈ, ਤੁਹਾਡਾ ਕੋਈ ਨਹੀਂ ਹੈਗਾ ਭਾਜੀ।
ਠੀਕ ਹੈ ਜੀ। ਦੇਖੋ ਸੀ ਭਾਈ ਉਹਨਾਂ ਦਾ ਬਹੁਤ ਹੀ ਵਧੀਆ ਵਧੀਆ ਗੱਲ ਆ ਕਿ ਖੂਨ ਦੇਣ ਨਾਲ ਕਦੀ ਵੀ ਕੋਈ ਪ੍ਰੋਬਲਮ ਨਹੀਂ ਹੁੰਦੀ, ਕਿ ਖੂਨ ਦੇਵਾਂਗੇ ਕਿਸੇ ਦੀ ਵੀ ਜਾਨ ਬਚ ਸਕਦੀ ਆ, ਕਿ ਖੂਨ ਇੱਕ ਇਹੋ ਚੀਜ਼ ਆ ਕਿ ਸਾਨੂੰ ਖੂਨਦਾਨ ਕਰਨਾ ਚਾਹੀਦਾ। ਹਰਮਿੰਦਰ ਸਿੰਘ ਬੱਬੂ ਵੱਲੋਂ ਗੁਰਦੁਆਰਾ ਸੱਤ ਕਰਤਾਰੀਆਂ ਸਾਹਿਬ ਲਗਾਇਆ ਜਾ ਰਿਹਾ ਤੇ ਸੰਗਤਾਂ ਦਾ ਕਾਫੀ ਸਹਿਯੋਗ ਮਿਲਦਾ ਪਿਆ। ਇਸ ਵਾਰ ਤੁਸੀਂ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਜੀ, ਮੈਂ ਸ਼੍ਰੀ ਹਰਗੋਬਿੰਦ ਸਾਹਿਬ ਗਤਕਾ ਸੁਸਾਇਟੀ ਵਾਲਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਮੁਬਾਰਕਬਾਦ ਇਸ ਕਰਕੇ ਹੈ ਕਿ ਇਹ ਜਿਹੜਾ ਉਪਰਾਲਾ ਹੈ ਬਹੁਤ ਹੀ ਸ਼ਲਾਘਾਯੋਗ ਹੈ, ਕਿਉਂਕਿ ਖੂਨ ਦਾਨ ਨੂੰ ਸਭ ਤੋਂ ਵੱਡਾ ਦਾਨ ਮੰਨਿਆ ਗਿਆ, ਖੂਨ ਦਾਨ ਮਹਾਦਾਨ ਮੰਨਿਆ ਗਿਆ। ਤੇ ਸਾਡੇ ਬਹੁਤ ਹੀ ਭੈਣ ਭਰਾ ਹੋ ਜੇ ਜਿਨ੍ਹਾਂ ਦਾ ਕਈ ਵਾਰੀ ਰੱਬ ਨਾ ਕਰੇ ਕਈਆਂ ਦੇ ਐਕਸੀਡੈਂਟ ਹੁੰਦੇ ਆ ਜਾਂ ਕਈਆਂ ਨੂੰ ਕਿ ਆਪਰੇਟ ਵੇਲੇ ਬਲੱਡ ਦੀ ਲੋੜ ਪੈਂਦੀ ਹੈ, ਤੇ ਉਹ ਜਿਹੜੀਆਂ ਬਹੁਮੁੱਲ ਜਾਨਾਂ ਹੁੰਦੀਆਂ ਉਹ ਬਲੱਡ ਨਾ ਮਿਲਣ ਕਰਕੇ ਉਹ ਜਾਨਾਂ ਚਲੀਆਂ ਜਾਂਦੀਆਂ। ਇਸ ਕਰਕੇ ਇਹ ਜਿਹੜਾ ਬੜਾ ਵਧੀਆ ਉਪਰਾਲਾ ਹੈ ਤੇ ਮੈਂ ਇਹਨਾਂ ਨੂੰ ਵਧਾਈ ਵੀ ਦੇਣਾ ਚਾਹੁੰਦਾ ਤੇ ਇਹਨਾਂ ਨੂੰ ਅੱਗੇ ਤੋਂ ਜਿਹੜੇ ਪ੍ਰੋਗਰਾਮ ਕਰਨਗੇ, ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿੰਨੇ ਜੋਗੇ ਅਸੀਂ ਸਾਰੇ ਖੜੇ ਹੋਵਾਂਗੇ ਤੇ ਇਹਨਾਂ ਦੇ ਪ੍ਰੋਗਰਾਮ ਹੋਰ ਵਧੀਆ ਕਰਾਵਾਂਗੇ।
ਸਰ, ਦੇਖੀਏ ਜਿੱਦਾਂ ਹੁਣ ਕੈਂਸਰ ਵਾਲੇ ਪੀੜਤ, ਥੈਲਾਸੀਮੀਆ ਵਾਲੇ ਪੇਸ਼ੈਂਟ ਜਿਹੜੇ ਬੱਚੇ ਆਉਂਦੇ ਜਾਂ ਸਿਆਣੇ ਆਉਂਦੇ ਆ, ਉਹਨਾਂ ਵਾਸਤੇ ਛੇਵਾਂ ਵਿਸ਼ਾਲ ਦਾਨ ਖੂਨ ਕੈਂਪ ਲਗਾਇਆ ਗਿਆ ਵਾ ਤੇ ਕਾਫੀ ਪਹਿਲੇ ਨਾਲੋਂ ਸੰਗਤ ਐਰਕੀ ਸਹਿਯੋਗ ਮਿਲਿਆ ਵਾ ਕਿ ਹੁਣ ਜਿੱਦਾਂ ਇਦਾਂ ਆਉਂਦੇ ਰਹਿਣ ਸੰਗਤ ਖੂਨਦਾਨ ਕਰਦੀ ਰਹੇ, ਕਿ ਤੁਹਾਨੂੰ ਸੰਗਤਾਂ ਨੂੰ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਮੈਂ ਯੁਵਾ ਪੀੜ੍ਹੀ ਨੂੰ ਸਭ ਤੋਂ ਪਹਿਲੇ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਸਾਨੂੰ ਨਸ਼ਿਆਂ ਨੂੰ ਛੱਡ ਕੇ ਤੇ ਸਾਨੂੰ ਇਸ ਬੰਨੇ ਹੋਣਾ ਚਾਹੀਦਾ ਜਿਹੜੇ ਚੰਗੇ ਲੋਕ ਭਲਾਈ ਦੇ ਕੰਮ ਹੈ, ਕਿਉਂਕਿ ਥੈਲੇਸੀਮੀਆ ਪੇਸ਼ੈਂਟ ਇੱਕ ਇਹੋ ਜਿਹੇ ਪੇਸ਼ੈਂਟ ਹੈ ਜਿਨ੍ਹਾਂ ਨੂੰ ਹਰ ਮਹੀਨੇ ਆਲਮੋਸਟ ਬਲੱਡ ਦੀ ਲੋੜ ਪੈਂਦੀ ਹੈ, ਉਹਨਾਂ ਦਾ ਬਲੱਡ ਚੇਂਜ ਹੁੰਦਾ ਹੈ। ਤੇ ਮੈਂ ਯੰਗ ਜਨਰੇਸ਼ਨ ਨੂੰ ਇਹ ਕਹਿਣਾ ਚਾਹੁੰਦਾ ਕਿ ਸਾਨੂੰ ਨਸ਼ੇ ਛੱਡ ਕੇ ਇਸ ਬੰਨੇ ਲੱਗਣਾ ਚਾਹੀਦਾ ਤਾਂ ਕਿ ਜੋ ਅਸੀਂ ਕਿਸੇ ਦੀ ਜਾਨ ਬਚਾ ਸਕੀਏ।
ਹਾਂਜੀ ਭਾਈ, ਤੁਸੀਂ ਅੱਜ ਖੂਨਦਾਨ ਕੀਤਾ ਜੇ, ਤੁਹਾਨੂੰ ਕਿੱਦਾਂ ਦਾ ਮਹਿਸੂਸ ਹੁੰਦਾ ਪਿਆ?
ਵਧੀਆ ਜੀ ਵਧੀਆ, ਖੂਨਦਾਨ ਕਰਨਾ ਚਾਹੀਦਾ ਜੀ।
ਤੇ ਕੋਈ ਕਿਸੇ ਤਰ੍ਹਾਂ ਦੀ ਵੀਕਨੈਸ ਜਾਂ ਕੋਈ ਬੋਡੀ 'ਚ ਪ੍ਰੋਬਲਮ ਲੱਗੀ ਹੋਵੇ?
ਨਹੀਂ ਨਹੀਂ, ਕੋਈ ਪ੍ਰੋਬਲਮ ਜੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਸਰ ਜੀ। ਸਰ, ਦੇਖੀਏ ਅੱਜ ਭਾਈ ਸਾਹਿਬ ਭਾਈ ਹਰਮਿੰਦਰ ਸਿੰਘ ਬੱਬੂ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੁਰਬ ਤੇ 556ਵੇਂ ਤੇ ਕੀ ਅੱਜ ਖੂਨਦਾਨ ਕੈਂਪ ਲਗਾਇਆ ਗਿਆ ਗੁਰਦੁਆਰਾ ਸੱਤ ਕਰਤਾਰੀਆਂ ਸਾਹਿਬ ਵਿਖੇ, ਕੀ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਗਤਕਾ ਸੁਸਾਇਟੀ ਵੱਲੋਂ ਅੱਜ ਜੋ ਖੂਨਦਾਨ ਕੈਂਪ ਲਗਾਇਆ ਗਿਆ ਹੈ, ਮੈਂ ਇਸ ਮੌਕੇ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਹਰ ਸਾਲ ਇਹ ਖੂਨ ਕੈਂਪ ਆਰਗੇਨਾਈਜ਼ ਕਰਦੇ ਨੇ ਤੇ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਦਾ ਹੈ। ਮੈਂ ਤਾਂ ਇਹੋ ਕਹਿਣਾ ਚਾਹਾਂਗਾ ਕਿ ਖੂਨ ਦਾ ਕੋਈ ਅਲਟਰਨੇਟਿਵ ਨਹੀਂ ਹੁੰਦਾ, ਨਾ ਹਾਲੇ ਲੈਬ ਦੇ ਵਿੱਚ ਬਣਦਾ ਵਾ। ਜੇ ਅਸੀਂ ਖੂਨ ਦਾਨ ਕਰਾਂਗੇ, ਫਿਰ ਹੀ ਇਹ ਸਾਡੇ ਕੋਲ ਭੰਡਾਰ ਹੋਏਗਾ ਖੂਨ ਦਾ, ਫਿਰ ਹੀ ਅਸੀਂ ਗਾਂਹ ਕਿਸੇ ਨੂੰ ਡੋਨੇਟ ਕਰ ਸਕਦੇ ਹਾਂ। ਇਸ ਕਰਕੇ ਸਾਨੂੰ ਵੱਧ ਤੋਂ ਵੱਧ ਖੂਨ ਦਾਨ ਕਰਨਾ ਚਾਹੀਦਾ ਹੈ। ਖੂਨ ਦਾਨ ਦੇ ਨਾਲ ਹਰ ਸਾਲ ਕਰੋੜਾਂ ਲੋਕਾਂ ਦੀ ਜਾਨ ਬਚਾਈ ਜਾਂਦੀ ਹੈ ਤੇ ਮੈਨੂੰ ਉਮੀਦ ਆ ਕਿ ਇਹ ਸਰਦਾਰ ਹਰਮਿੰਦਰ ਸਿੰਘ ਦੀ ਰਹਿਨੁਮਾਈ ਦੇ ਵਿੱਚ ਇਹ ਜਿਹੜੀ ਸੁਸਾਇਟੀ ਆ, ਹਰ ਸਾਲ ਇਸੇ ਤਰ੍ਹਾਂ ਖੂਨਦਾਨ ਕੈਂਪ ਆਰਗੇਨਾਈਜ਼ ਕਰੇਗੀ ਅਤੇ ਸਮਾਜ ਦੇ ਭਲੇ ਦਾ ਇਸੇ ਤਰ੍ਹਾਂ ਕੰਮ ਕਰਦੀ ਰਹੇਗੀ।